ਸਤਿ ਸ਼੍ਰੀ ਅਕਾਲ ਜੀ, ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਤੇ SarbManmeetKaurSaggu ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਦੀ ਰੈਸਪੀ ਬੜੀ ਮਜ਼ੇਦਾਰ ਦੀ, ਦੱਸੋ ਕੀ ਹੈ, ਗੈਸ ਕਰ ਲਓ, ਕੁਝ ਵਧੀਆ ਬਣਾਵਾਂਗੇ। ਤੇ ਅਸੀਂ ਕਿਚਨ 'ਚ ਆ ਗਏ ਹਾਂ ਤੇ ਅੱਜ ਫਿਰ ਫਟਾਫਟ ਸਾਡੇ ਨਾਲ ਰਲ ਕੇ ਆਪਾਂ ਬਣਾਈਏ ਰੈਸਪੀ।
ਅੱਜ ਦੀ ਰੈਸਪੀ ਬੜੀ ਮਜ਼ੇਦਾਰ ਦੀ, ਸਿੰਪਲ ਜੀ ਹੈ, ਮਟਰ ਤੇ Corn। ਬਸ 2 ਮਿੰਟ 'ਚ ਰੈਸਪੀ ਬਣਾਵਾਂਗੇ, ਦੇਖਣਾ ਕਿੰਨੀ ਮਜ਼ੇਦਾਰ ਦੀ। ਜਿਸ ਤਰ੍ਹਾਂ ਤੁਹਾਨੂੰ ਮੈਗੀ ਪਸੰਦ ਹੈ ਨਾ, ਮੈਗੀ ਖਾਂਦੇ ਹੋ, ਇਸੇ ਤਰ੍ਹਾਂ ਤੁਸੀਂ ਅੱਜ ਤੋਂ ਬਾਅਦ ਮਟਰ ਤੇ Corn ਦੀ ਰੈਸਪੀ ਜਿਹੜੀ ਬਣਾਇਆ ਕਰੋਗੇ ਤੇ ਖਾਇਆ ਕਰੋਗੇ। ਤਾਂ ਚਲੋ ਫਿਰ ਹੋ ਜਾਈਏ ਸ਼ੁਰੂ।
ਹਾਂਜੀ, ਅੱਜ ਅਸੀਂ ਬਣਾਉਣ ਜਾ ਰਹੇ ਹਾਂ ਬੱਚਿਆਂ ਦੀ ਫੇਵਰੇਟ Corn ਮਟਰ ਦੀ ਜਿਹੜੀ ਹੈਗੀ ਵੈਜ ਬਣਾਵਾਂਗੇ, ਲੇਕਿਨ ਉਹ ਬ੍ਰੇਕਫਾਸਟ ਦੇ ਵਿੱਚ ਬੜੀ ਅੱਛੀ ਲੱਗਦੀ ਹੈ, ਚਾਹੇ ਤੁਸੀਂ ਈਵਨਿੰਗ ਸਨੈਕਸ ਦੇ ਤੌਰ ਤੇ ਵੀ ਖਾ ਸਕਦੇ ਹੋ। ਬੜੇ ਬੇਸਿਕ ਜਿਹੇ ਮਸਾਲਿਆਂ ਦੇ ਨਾਲ ਅਸੀਂ ਬਣਾ ਰਹੇ ਹਾਂ। ਅਸੀਂ ਇੱਕ ਚਮਚ ਸਾਡੇ ਕੋਲ ਜਿਹੜਾ ਹੈਗਾ ਬਟਰ ਲਿੱਤਾ ਹੈਗਾ, ਅਸੀਂ ਉਸ ਨੂੰ ਪੈਨ ਦੇ ਵਿੱਚ ਪਾ ਦਿੱਤਾ ਹੈਗਾ, ਥੋੜ੍ਹਾ ਜਿਹਾ ਮੈਲਟ ਕਰਾਂਗੇ, ਬੇਸਿਕ ਜਿਹੇ ਮਸਾਲੇ ਐਡ ਕਰਾਂਗੇ ਉਸ ਦੇ ਵਿੱਚ, ਥੋੜ੍ਹਾ ਜਿਹਾ ਨਮਕ, ਕਿਉਂਕਿ ਬਟਰ 'ਚ ਵੀ ਆਲਰੇਡੀ ਨਮਕ ਹੈ, ਹਿਸਾਬ ਦੇ ਨਾਲ ਤੁਸੀਂ ਜਿਹੜਾ ਹੈਗਾ ਨਮਕ ਐਡ ਕਰਨਾ, ਧਨੀਆ ਪਾਊਡਰ, ਜੀਰਾ ਪਾਊਡਰ, ਨਾਲ ਹੀ ਜਿਹੜਾ ਸਾਡੇ ਕੋਲ ਹੈਗਾ ਚਾਟ ਮਸਾਲਾ, ਚਿੱਲੀ ਫਲੇਕਸ, ਨਾਲ ਹੀ ਔਰਗੈਨੋ, ਇੱਕ ਚਮਚ ਭਰ ਕੇ ਔਰਗੈਨੋ ਦਾ ਲੈ ਲੈਣਾ ਹੈਗਾ। ਥੋੜ੍ਹਾ ਜਿਹਾ ਅਸੀਂ ਜਿਹੜੀ ਹੈਗੀ ਕਾਲੀ ਮਿਰਚ ਲਾਂਗੇ, ਹੈ ਨਾ। ਦੇਖੋ ਬੇਸਿਕ ਜਿਹੇ ਮਸਾਲੇ ਸਾਰਿਆਂ ਦੇ ਘਰ 'ਚ ਆਰਾਮ ਨਾਲ ਮਿਲ ਜਾਣਗੇ। ਹੁਣ ਅਸੀਂ ਇਸ ਨੂੰ ਜਿਹੜਾ ਹੈਗਾ ਬਟਰ ਦੇ ਵਿੱਚ ਜਿਹੜੇ ਹੈਗੇ ਮਸਾਲੇ ਮਿਕਸ ਕਰਾਂਗੇ। ਮਸਾਲੇ ਜ਼ਿਆਦਾ ਨਹੀਂ ਭੁੰਨਣੇ, ਨਹੀਂ ਤਾਂ ਸੜ ਜਾਣਗੇ। ਇਸੇ ਸਟੇਜ ਦੇ ਉੱਤੇ ਅਸੀਂ ਜਿਹੜੀ ਹੈਗੀ ਸਾਡੇ ਕੋਲ ਇੱਕ ਕੌਲੀ Corn ਹੈ, ਫਰੋਜ਼ਨ Corn ਹੈ ਸਾਡੇ ਕੋਲ, ਨਾਲ ਹੀ ਇੱਕ ਕੌਲੀ ਮਟਰ ਹੈ। ਇਹਨਾਂ ਨੂੰ ਅੱਛੀ ਤਰ੍ਹਾਂ ਮਿਕਸ ਕਰਾਂਗੇ। ਨਾਲ ਹੀ ਅਸੀਂ ਇਸ ਦੇ ਵਿੱਚ ਇੱਕ ਚਮਚ ਜਿਹੜੀ ਹੈਗੀ ਟੋਮੈਟੋ ਸੌਸ ਪਾਵਾਂਗੇ। ਹੁਣ ਇਸ ਨੂੰ ਸਾਰਿਆਂ ਨੂੰ ਅੱਛੀ ਤਰ੍ਹਾਂ ਮਿਕਸ ਕਰਾਂਗੇ। ਹਾਂਜੀ, ਉੱਪਰ ਦੀ ਥੋੜ੍ਹਾ ਜਿਹਾ ਅਸੀਂ ਨਿੰਬੂ ਦਾ ਰਸ ਪਾਵਾਂਗੇ, ਨਾਲ ਹੀ ਅਸੀਂ ਇਸ ਨੂੰ ਧਨੀਏ ਦੇ ਨਾਲ ਸਜਾਵਾਂਗੇ। ਯਕੀਨ ਮੰਨੋ, ਇੰਨੀ ਸਿੰਪਲ ਜਿਹੀ ਰੈਸਪੀ ਪਰ ਇੰਨੀ ਮਜ਼ੇਦਾਰ ਦੀ, ਕੀ ਕਹਿਣਾ। ਜਦੋਂ ਤੁਸੀਂ ਇਹਨੂੰ ਬਣਾਓਗੇ ਵਾਕਈ ਵਾਹ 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 ਕਰੋਗੇ। ਹੁਣ ਅਸੀਂ ਇਸ ਨੂੰ ਬ੍ਰੈਡ ਦੇ ਨਾਲ ਤੁਹਾਨੂੰ ਬਕਾਇਦਾ ਸਰਵ ਕਰਕੇ ਦਿਖਾਉਂਦੇ ਹਾਂ।
ਇੰਨੀ ਮਜ਼ੇਦਾਰ ਦੀ ਰੈਸਪੀ ਸੀ, ਚਟਪਟ ਦੀ ਰੈਸਪੀ, ਨਾ ਕੋਈ ਜ਼ਿਆਦਾ ਝੰਜਟ, ਫਟਾਫਟ ਬਣਾਓ, ਖਾਓ ਤੇ ਖਿਲਾਓ। ਤੇ ਸਾਨੂੰ ਲਿਖੋ ਕਿਸ ਤਰ੍ਹਾਂ ਦੀ ਰੈਸਪੀ ਲੱਗੀ। ਤੇ SarbManmeetKaurSaggu ਨੂੰ ਦਿਓ ਇਜਾਜ਼ਤ, ਅਗਲੇ ਐਪੀਸੋਡ ਦੇ ਵਿੱਚ ਫਿਰ ਮਿਲਦੇ ਹਾਂ। ਧੰਨਵਾਦ ਤੁਹਾਡਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।